ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ciao a tutti, bentornati sul mio canale, si chiama Italian with Kulwinder। ਤੁਹਾਡੀ ਹੀ ਫਰਮਾਇਸ਼ 'ਤੇ ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਬਹੁਤ ਸਾਰੇ ਫਰਾਜ਼ੀ ਜਿਹੜੇ ਕਿ ਬਹੁਤ ਹੀ ਯੂਜ਼ਫੁਲ ਹੋਣ ਵਾਲੇ ਨੇ ਜਦੋਂ ਤੁਸੀਂ ਕਾਰ ਮਕੈਨਿਕ ਦੇ ਕੋਲ ਜਾਂਦੇ ਹੋ, ਭਾਵ ਮੈਕਾਨਿਕੋ ਦੇ ਕੋਲ ਜਾਂਦੇ ਹੋ ਤੁਸੀਂ। Allora, ho bisogno di un controllo per la mia auto। ਪਹਿਲਾ ਵਾਕ ਹੈ ho bisogno di un controllo per la mia auto। ਮੈਨੂੰ ਇੱਕ ਚੈੱਕਅਪ ਦੀ ਲੋੜ ਆ ਆਪਣੀ ਕਾਰ ਵਾਸਤੇ, ਮਤਲਬ ਮੈਂ ਆਪਣੀ ਗੱਡੀ ਨੂੰ ਚੈੱਕ ਕਰਾਉਣ ਦੀ ਮੈਨੂੰ ਲੋੜ ਹੈ। ਨੈਕਸਟ ਵਾਕ ਦੇਖਦੇ ਹਾਂ। C'è un problema con il motore। C'è un problema con il motore। Motor ਜਾਂ ਇੰਜਨ ਦੇ ਵਿੱਚ ਕੋਈ ਪ੍ਰੋਬਲਮ ਹੈ, ਇੱਕ ਸਮੱਸਿਆ ਜਾਂ ਇੱਕ ਪ੍ਰੋਬਲਮ ਹੈ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਤਾਂ ਤੁਹਾਡਾ ਬਣਦਾ ਹੈ, ਤਾਂ ਕਿ ਮੈਂ ਮੋਟੀਵੇਟ ਹੋ ਕੇ ਹੋਰ ਵੀ ਤੁਹਾਡੇ ਅਨੁਸਾਰ ਵੀਡੀਓ ਪਾਵਾਂ। Quanto costa la riparazione? Quanto costa, ਕੀ ਕੀਮਤ ਹੈ, la riparazione ਭਾਵ ਮੁਰੰਮਤ ਦੀ, Riparazione ਮਤਲਬ ਰਿਪੇਅਰ। ਨੈਕਸਟ ਵਾਕ ਦੇਖਦੇ ਹਾਂ ਜੀ। Allora, puoi controllare i freni, per favore? Puoi controllare i freni, per favore? ਕੀ ਤੁਸੀਂ ਬ੍ਰੇਕਾਂ ਦੀ ਜਾਂਚ ਕਰ ਸਕਦੇ ਹੋ ਜਾਂ ਬ੍ਰੇਕਾਂ ਨੂੰ ਚੈੱਕ ਕਰ ਸਕਦੇ ਹੋ? Freni ਦਾ ਮੀਨਸ ਹੁੰਦਾ ਬ੍ਰੇਕਾਂ, controllare ਹੁੰਦਾ ਚੈੱਕ ਕਰਨਾ, puoi ਦਾ ਮਤਲਬ ਤੁਸੀਂ ਅਗਲੇ ਨੂੰ ਰਿਸਪੈਕਟ ਨਾਲ ਪੁੱਛ ਰਹੇ ਹੋ, ਸਾਹਮਣੇ ਵਾਲੇ ਨੂੰ ਵੀ ਤੁਸੀਂ ਕਰ ਸਕਦੇ ਹੋ। Quando sarà pronta la macchina? Quando sarà pronta la macchina? ਮਤਲਬ ਗੱਡੀ ਕਦੋਂ ਤਿਆਰ ਹੋ ਜਾਵੇਗੀ, ਮਤਲਬ ਤੂੰ ਕਹਿਣ ਦਾ ਭਾਵ ਹੈ ਕਿ ਗੱਡੀ ਤੁਸੀਂ ਕਦੋਂ ਠੀਕ ਕਰ ਦੇਵੋਗੇ, ਇਸ ਤਰੀਕੇ ਨਾਲ ਤੁਸੀਂ ਪੁੱਛ ਸਕਦੇ ਹੋ quando sarà pronto la macchina। Next ਹੈ ਜੀ, ho sentito un rumore strano। Ho sentito ਮੈਨੂੰ ਸੁਣਿਆ, un rumore ਸ਼ੋਰ, strano ਅਜੀਬ, ਜਾਣੀ ਕਿ ਅਜੀਬ ਜਿਹੀ ਕੋਈ ਆਵਾਜ਼ ਤੁਹਾਨੂੰ ਗੱਡੀ 'ਚੋਂ ਆਉਂਦੀ ਹੋਵੇ, ਉਦੋਂ ਤੁਸੀਂ ਇਹ ਵਾਕ ਯੂਜ਼ ਕਰ ਸਕਦੇ ਹੋ। Il cambio non funziona bene। Il cambio ਭਾਵ ਗੇਅਰ ਸਿਸਟਮ, non funziona bene ਸਹੀ ਕੰਮ ਨਹੀਂ ਕਰਦਾ। ਜਦੋਂ ਕੋਈ ਸਾਡੀ ਇਲੈਕਟ੍ਰੋਨਿਕ ਚੀਜ਼, ਕੋਈ ਵੀ ਚੀਜ਼ ਆ ਜੋ ਕੰਮ ਨਹੀਂ ਕਰਦੀ, ਤਾਂ ਅਸੀਂ ਹਮੇਸ਼ਾ ਵੈਰਬੋ ਵਰਤਾਂਗੇ funzionare। Next ਆ, hai bisogno di pezzi di ricambio? Hai bisogno di pezzi di ricambio? ਕੀ ਤੁਹਾਨੂੰ ਸਪੇਅਰ ਪਾਰਟਸ ਦੀ ਲੋੜ ਹੈ? Ricambio ਮਤਲਬ ਦੁਬਾਰਾ ਚੇਂਜ ਕਰਨਾ, ਕੋਈ ਵੀ ਪਾਰਟ ਆ ਤੁਹਾਡੀ ਗੱਡੀ ਦਾ, ricambio ਜਿਹੜਾ ਪਾਰਟ ਖਰਾਬ ਹੋਇਆ ਉਹਨੂੰ ਬਦਲਣਾ। La luce del motore è accesa। La luce del motore è accesa।
ਮੋਟਰ ਦੀ ਲਾਈਟ ਆ ਜਿਹੜੀ, ਇੰਜਣ ਦੀ ਲਾਈਟ ਆ, ਉਹ ਜਗਦੀ ਹੈ। It means ਹੁੰਦਾ ਕਿ ਇੰਜਨ ਦੇ ਵਿੱਚ ਕੋਈ ਪ੍ਰੋਬਲਮ ਹੈ। ਜਦੋਂ ਕੋਈ ਇੰਜਨ ਦੇ ਵਿੱਚ ਪ੍ਰੋਬਲਮ ਆ ਤਾਂ ਗੱਡੀ ਦੇ ਵਿੱਚ ਇੰਜਨ ਵਾਲੀ ਲਾਈਟ ਜਗ ਜਾਂਦੀ ਆ। ਨੈਕਸਟ ਆ potresti controllare l'olio? Potresti controllare l'olio? ਤੁਸੀਂ ਤੇਲ ਦੀ ਜਾਂਚ ਕਰ ਸਕਦੇ ਹੋ? Potresti ਵੀ puoi ਦੀ ਤਰ੍ਹਾਂ ਕੰਮ ਕਰਦਾ, ਪਰ ਇਹ ਜ਼ਿਆਦਾ ਰਿਸਪੈਕਟਫੁਲ ਢੰਗ ਹੈ। La batteria è scarica. La batteria è scarica. Battery ਖਤਮ ਹੋ ਗਈ ਹੈ। ਜੇ ਤੁਹਾਡੀ ਬੈਟਰੀ ਦੇ ਵਿੱਚ ਪ੍ਰੋਬਲਮ ਆ, ਨਹੀਂ ਤੁਹਾਡੀ ਗੱਡੀ ਸਟਾਰਟ ਹੋ ਰਹੀ, ਤਾਂ ਤੁਸੀਂ ਇਸ ਤਰੀਕੇ ਨਾਲ ਦੱਸ ਸਕਦੇ ਹੋ ਕਿ ਬੈਟਰੀ ਖਤਮ ਹੋ ਗਈ ਹੈ। Allora, quando posso portare l'auto? Quando posso portare l'auto? ਕਹਿਣ ਦਾ ਭਾਵ ਹੈ ਕਿ ਮੈਂ ਗੱਡੀ ਕਦੋਂ ਲੈ ਕੇ ਆ ਸਕਦਾ ਹਾਂ। ਤੁਸੀਂ ਸਵਾਲ ਕਰ ਸਕਦੇ ਹੋ ਮਕੈਨਿਕੋ ਨੂੰ, ਤੁਸੀਂ ਇਸ ਤਰੀਕੇ ਨਾਲ ਸਵਾਲ ਕਰ ਸਕਦੇ ਹੋ ਜਦੋਂ ਤੁਸੀਂ ਉਹਦੇ ਕੋਲ ਗੱਡੀ ਠੀਕ ਕਰਾਉਣ ਲੈ ਕੇ ਜਾਣੀ ਆ ਵੀ ਮੈਂ ਕਦੋਂ ਆ ਸਕਦਾ ਹਾਂ। ਨੈਕਸਟ ਹੈ c'è un problema con le gomme. C'è un problema con le gomme. Gomme ਹੁੰਦੇ ਆ ਜੀ ਟਾਇਰ। ਟਾਇਰਾਂ ਦੇ ਵਿੱਚ ਕੋਈ ਸਮੱਸਿਆ ਹੈ ਜਾਂ ਟਾਇਰਾਂ ਦੇ ਨਾਲ ਕੋਈ ਸਮੱਸਿਆ ਹੈ, ਇਸ ਤਰੀਕੇ ਨਾਲ ਤੁਸੀਂ ਦੱਸ ਸਕਦੇ ਹੋ। Vorrei un preventivo per la riparazione. Vorrei un preventivo per la riparazione. ਕਹਿਣ ਦਾ ਭਾਵ ਜਦੋਂ ਤੁਸੀਂ ਐਸਟੀਮੇਟ ਲਗਾਉਣਾ ਹੈ ਕਿ ਪੂਰੀ ਰਿਪੇਅਰ ਦਾ ਕੀ ਖਰਚਾ ਆਏਗਾ, ਤਾਂ ਉਸ ਚੀਜ਼ ਨੂੰ ਬੋਲਿਆ ਜਾਂਦਾ preventivo, ਕਿ ਮੈਨੂੰ ਇੱਕ preventivo ਚਾਹੀਦਾ ਆ। La mia auto non parte. La mia auto non parte. ਮੇਰੀ ਗੱਡੀ ਸਟਾਰਟ ਨਹੀਂ ਹੁੰਦੀ। Hai un appuntamento disponibile? ਕੀ ਤੁਹਾਡੇ ਕੋਲ ਅਪਾਇੰਟਮੈਂਟ ਦਾ ਸਮਾਂ ਅਵੇਲੇਬਲ ਹੈਗਾ ਆ? I freni fanno rumore quando freno. I freni fanno rumore quando freno. ਜਦੋਂ ਮੈਂ ਬ੍ਰੇਕ ਲਗਾਉਂਦਾ ਹਾਂ ਤਾਂ ਬ੍ਰੇਕਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ। Ho bisogno di un cambio olio. Ho bisogno di un cambio olio. ਮੈਨੂੰ ਤੇਲ ਬਦਲਣ ਦੀ ਲੋੜ ਹੈ। C'è una perdita di acqua. C'è una perdita di acqua. ਪਾਣੀ ਦਾ ਰਸਾਅ ਹੈ ਜਾਂ ਪਾਣੀ ਵਹਿੰਦਾ ਹੈ, ਮਤਲਬ ਚੋਂਦਾ ਹੈ ਗੱਡੀ ਦੇ ਵਿੱਚੋਂ। Ho bisogno di un servizio di emergenza. Ho bisogno di un servizio di emergenza. ਮੈਨੂੰ ਐਮਰਜੈਂਸੀ ਸੇਵਾ ਦੀ ਲੋੜ ਹੈ। ਜਦੋਂ ਤੁਹਾਨੂੰ ਜ਼ਿਆਦਾ ਹੀ ਐਮਰਜੈਂਸੀ ਹੈ ਤਾਂ ਤੁਸੀਂ ਇਹ ਵਾਕ ਵੀ ਆਪਣੇ ਮਕੈਨਿਕੋ ਨੂੰ ਕਹਿ ਸਕਦੇ ਹੋ।
Quando posso ritirare l'auto? Quando posso ritirare l'auto? ਮੈਂ ਗੱਡੀ ਕਦੋਂ ਲੈਣ ਆ ਸਕਦਾ ਹਾਂ? C'è un problema con il sistema di raffreddamento. C'è un problema con il sistema di raffreddamento. Cooling system ਦੇ ਵਿੱਚ ਕੋਈ ਸਮੱਸਿਆ ਹੈ। ਜੇ riscaldamento 'ਚ ਆ ਤਾਂ ਤੁਸੀਂ ਕਹਿਣ ਦਾ ਭਾਵ ਹੀਟਿੰਗ ਪ੍ਰੋਬਲਮ ਹੈ, ਤਾਂ ਤੁਸੀਂ riscaldamento ਕਹਿ ਸਕਦੇ ਹੋ। La mia auto vibra durante la guida. La mia auto vibra durante la guida. ਮੇਰੀ ਕਾਰ ਚਲਾਉਂਦੇ ਸਮੇਂ ਵਾਈਬ੍ਰੇਟ ਕਰਦੀ ਹੈ, ਮਤਲਬ ਉਹਦੇ ਵਿੱਚ ਕੰਬਣ ਜਿਹੀ ਹੁੰਦੀ ਹੈ। Puoi controllare il filtro dell'aria? Puoi controllare il filtro dell'aria? ਕੀ ਤੁਸੀਂ ਏਅਰ ਫਿਲਟਰ ਚੈੱਕ ਕਰ ਸਕਦੇ ਹੋ? Ho notato un odore strano nel veicolo. Ho notato un odore strano nel veicolo. ਮਤਲਬ ਗੱਡੀ ਦੇ ਵਿੱਚ ਮੈਂ ਇੱਕ ਅਜੀਬ ਬਦਬੂ ਨੋਟ ਕੀਤੀ ਜਾਂ ਮੈਨੂੰ ਇੱਕ ਅਜੀਬ ਬਦਬੂ ਆਈ। Qual è il problema principale? Qual è il problema principale? ਮੁੱਖ ਸਮੱਸਿਆ ਕੀ ਹੈ? Posso pagare con carta di credito? Posso pagare con carta di credito? ਕੀ ਮੈਂ ਕ੍ਰੈਡਿਟ ਕਾਰਡ ਦੇ ਨਾਲ ਪੈਸੇ ਦੇ ਸਕਦਾ ਹਾਂ ਜਾਂ ਭੁਗਤਾਨ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ? Quando posso prenotare il prossimo servizio? Quando posso prenotare il prossimo servizio? ਮਤਲਬ ਅਗਲੀ ਬੁਕਿੰਗ ਮੈਂ ਕਦੋਂ ਕਰ ਸਕਦਾ ਹਾਂ, ਬੁੱਕ ਕਰਵਾ ਸਕਦਾ ਹਾਂ ਜਾਂ ਕਰਵਾ ਸਕਦੀ ਹਾਂ। Mi serve un controllo completo. Mi serve un controllo completo. ਮੈਨੂੰ ਪੂਰੀ ਜਾਂਚ ਦੀ ਲੋੜ ਹੈ। ਕਹਿਣ ਦਾ ਭਾਵ ਤੁਸੀਂ ਪੂਰੀ ਗੱਡੀ ਦੀ ਜਾਂਚ ਕਰਵਾਉਣਾ ਚਾਹੁੰਦੇ ਹੋ। Il volante è molto rigido. Steering wheel ਆ ਜਿਹੜਾ ਉਹ ਬਹੁਤ ਸਖਤ ਹੈ। ਕਹਿਣ ਦਾ ਭਾਵ ਸਟੀਅਰਿੰਗ ਆ ਜਦੋਂ ਸਖਤ ਹੋ ਜਾਵੇ, ਤੁਸੀਂ ਇਹ ਵਾਲਾ ਵਾਕ ਯੂਜ਼ ਕਰ ਸਕਦੇ ਹੋ। C'è un problema con la servosterzo. C'è un problema con la servosterzo. Power steering ਦੇ ਵਿੱਚ ਸਮੱਸਿਆ ਹੈ। Il volante è allentato. Il volante è allentato. Steering wheel ਬਹੁਤ ਢਿੱਲਾ ਹੈ।
Il motore fa un rumore strano. Il motore fa un rumore strano. Engine ਇੱਕ ਅਜੀਬ ਜਿਹੀ ਆਵਾਜ਼ ਕਰਦਾ ਹੈ। Hai controllato le candele del motore? Hai controllato le candele del motore? ਕੀ ਤੁਸੀਂ ਇੰਜਣ ਦੇ ਸਪਾਰਕ ਪਲੱਗ ਚੈੱਕ ਕੀਤੇ ਆ? ਸਪਾਰਕ ਪਲੱਗ ਹੁੰਦੇ ਆ, ਉਹਨਾਂ ਨੂੰ ਬੋਲਿਆ ਜਾਂਦਾ le candele. Il motore ha una perdita di liquido. Il motore ha una perdita di liquido. Engine ਦੇ ਵਿੱਚੋਂ ਤਰਲ ਪਦਾਰਥ ਲੀਕ ਹੁੰਦਾ ਹੈ ਜਾਂ ਉਹ 'ਚ ਇਹ ਵਾਲੀ ਪ੍ਰੋਬਲਮ ਹੈ। Il motore surriscalda durante la guida. Il motore surriscalda durante la guida. ਗੱਡੀ ਚਲਾਉਂਦੇ ਸਮੇਂ ਇੰਜਣ ਗਰਮ ਹੋ ਜਾਂਦਾ ਹੈ। Apprezzo davvero il tuo aiuto. Apprezzo davvero il tuo aiuto. ਮੈਂ ਤੁਹਾਡੀ ਮਦਦ ਦੀ ਸੱਚਮੁੱਚ ਕਦਰ ਕਰਦਾ ਹਾਂ। ਧੰਨਵਾਦ ਕਰਨ ਲਈ ਇਹ ਵਾਕ ਵਰਤ ਸਕਦੇ ਹੋ: Ti ringrazio di cuore. Ti ringrazio di cuore ਜਾਂ le ringrazio di cuore. Non so come ringraziarti. Non so come ringraziarti. ਮੈਨੂੰ ਨਹੀਂ ਪਤਾ ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ। ਇਸ ਤਰੀਕੇ ਨਾਲ ਤੁਸੀਂ ਵਰਤ ਸਕਦੇ ਹੋ ਇਹਨਾਂ ਵਾਕਾਂ ਨੂੰ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਆਏ ਹੋ ਚੈਨਲ ਤੇ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਅਪਲੋਡ ਕਰਦੀ ਰਹਿੰਦੀ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।